ਹਾਂਜੀ, ਕੀ ਹਾਲ ਚਾਲ ਆ ਜੀ? ਸਵਾਗਤ ਆ ਤੁਹਾਡਾ Rakkarsaab Vlogs Desi Travel Diaries ਦੇ ਵਿੱਚ। ਤੇ ਇਸ ਵਾਰ ਤੁਹਾਨੂੰ ਦੱਸਦੇ ਹਾਂ, ਜਦੋਂ reefer ਦੇ ਵਿੱਚ ਕੋਡ ਆਉਂਦਾ ਹੈ ਜ਼ੀਰੋ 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 ਬਾਰਾਂ, ਇਹ ਹੁੰਦਾ ਹਾਈ ਕੂਲੈਂਟ ਟੈਂਪਰੇਚਰ। ਇਹਦੇ ਦੋ ਰੀਜ਼ਨ ਹੁੰਦੇ ਨੇ, ਜਾਂ ਤਾਂ ਤੁਹਾਡਾ ਕੂਲੈਂਟ ਲੈਵਲ ਹੈ ਨਾ ਲੋ ਹੋਊਗਾ ਤੇ ਤੁਹਾਨੂੰ ਫਿਲ ਕਰਨਾ ਪੈਣਾ, ਜਾਂ ਇਹਦੀ ਇੱਕ ਬੈਲਟ ਹੁੰਦੀ ਆ, ਟਾਈਮਿੰਗ ਬੈਲਟ ਹੋ ਜਾਂਦੀ ਆ। ਇਹ ਮੈਨੂੰ ਲੱਗਦਾ ਇੰਜਨ ਦੇ ਪੱਖਾ ਤੇ ਆਪਣਾ ਅਲਟਰਨੇਟ ਜਿਹੜਾ ਬੈਟਰੀ ਚਾਰਜ ਕਰਦਾ ਤੇ ਉਹਦੇ ਨਾਲ ਅਟੈਚ ਆ। ਇਹ ਤਿੰਨ ਤਿੰਨ ਚੀਜ਼ਾਂ ਨਾਲ ਅਟੈਚ ਆ ਮੈਨੂੰ ਲੱਗਦਾ। ਤੇ ਨਾ ਸਾਡਾ ਇਸ ਵਾਰੀ ਪ੍ਰੋਬਲਮ ਆ ਗਈ ਸੀਗੀ ਤੇ reefer ਦੇ ਵਿੱਚ ਕੋਡ ਆ ਗਿਆ ਤੇ ਹਾਈ ਟੈਂਪਰੇਚਰ ਹੋ ਗਿਆ ਸੀਗਾ, ਤੇ ਉਹਦੇ ਕਰਕੇ ਨਾ ਗਰਮ ਹੋਣ ਕਰਕੇ ਇਹ ਬੰਦ ਹੋ ਜਾਂਦਾ ਸੀ reefer. ਤੇ ਪਹਿਲਾਂ ਤਾਂ ਸਾਨੂੰ ਸੀਗਾ ਵੀ ਸਾਨੂੰ ਮਕੈਨਿਕ ਦੇ ਜਾਣਾ ਪੈਣਾ, ਤੇ ਟੂਲ ਵਗੈਰਾ ਵੈਸੇ ਸਾਡੇ ਕੋਲ ਹੈ ਵੀ ਨਹੀਂ ਸੀਗੇ। ਤੇ ਪਹਿਲਾਂ ਅਸੀਂ ਕੂਲਰ ਦੇਖਿਆ ਤੇ ਕੂਲੈਂਟ ਤਾਂ ਓਕੇ ਸੀਗਾ, ਫਿਲ ਸੀਗਾ, ਉਹ ਮੈਕਸ ਦੇ ਉੱਤੇ ਸੀਗਾ। ਤੇ ਉਸ ਤੋਂ ਬਾਅਦ ਚਲੋ ਜਦੋਂ ਖੋਲ੍ਹ ਕੇ ਸਾਰਾ ਚੈੱਕ ਕੀਤਾ ਤਾਂ ਉਹ ਟੈ ਬੈਲਟ ਦਾ ਨਟ ਢਿੱਲਾ ਸੀਗਾ, ਉਹਦੇ ਕਰਕੇ ਬੈਲਟ ਲੂਜ਼ ਹੋ ਗਈ ਤੇ ਉਹਦੇ ਕਰਕੇ reefer ਗਰਮ ਹੋਣ ਲੱਗ ਗਿਆ। ਲੈਥਬ੍ਰਿਜ ਜਾ ਕੇ ਸਾਡਾ ਇੱਕ ਕੰਪਨੀ ਦੇ ਹੀ ਨੋਨ ਸੀਗੇ ਤੇ ਉਹ ਟਾਇਰਾਂ ਦੀ ਸ਼ੋਪ ਸੀਗੀ ਵੈਸੇ ਤਾਂ, ਤੇ ਉਹਨਾਂ ਤੋਂ ਟੂਲ ਲੈ ਕੇ ਫਿਰ ਉਹ ਨਟ ਕੱਸਿਆ ਤੇ ਫਿਰ reefer ਚੱਲ ਪਿਆ। ਯਾਨੀ ਕਿ ਈਜ਼ੀ ਸੀਗਾ। ਸਾਡੇ ਕੋਲ ਟੂਲ ਨਾ ਹੋਣ ਕਰਕੇ ਥੋੜ੍ਹਾ ਜਿਹਾ ਸਾਨੂੰ ਆਈ ਹੈਗੀ ਆ ਪ੍ਰੋਬਲਮ। ਜੇ ਸਾਡੇ ਕੋਲ ਜੇ ਟੂਲ ਹੁੰਦੇ ਤਾਂ ਅਸੀਂ ਪਹਿਲਾਂ ਹੀ fix ਕਰ ਲੈਣਾ ਸੀਗਾ ਤੇ ਇੰਨਾ ਸਾਨੂੰ ਵੇਟ ਕਰਨ ਦੀ ਲੋੜ ਨਹੀਂ ਸੀ। ਤਾਂ ਕਰਕੇ ਟੂਲ ਵੀ ਰੱਖੋ ਆਪਣੇ ਕੋਲ, ਤੇ ਪਲੱਸ ਜੇ ਇੱਦਾਂ ਦਾ ਕੋਡ ਆਉਂਦਾ ਤਾਂ ਈਜ਼ੀ ਆ ਉਹਨੂੰ fix ਕਰਨਾ, ਤੇ ਤੁਹਾਨੂੰ ਮਕੈਨਿਕ ਕੋਲ ਜਾਣ ਦੀ ਲੋੜ ਵੀ ਨਹੀਂ ਹੈਗੀ। ਤੇ ਦੋ ਚੀਜ਼ਾਂ ਦੇਖੋ, ਬਾਕੀ ਜੇ ਮਕੈਨੀਕਲ ਊਂ ਇਸ਼ੂ ਆਇਆ ਤਾਂ ਉਹਦੇ ਬਾਰੇ ਪਤਾ ਨਹੀਂ ਹੈਗਾ। ਜੇ ਇੱਦਾਂ ਦੀ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਈਜ਼ੀ ਇਹਨੂੰ fix ਕਰ ਸਕਦੇ ਆ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।